ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਛੇ ਸੱਤ ਦਿਨ ਯਾਨੀ ਕਿ ਤੇਰਾਂ ਚੌਦਾਂ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਆਉਂਦੇ ਦਿਨਾਂ ਦੇ ਦਰਮਿਆਨ ਇੱਕ ਹਲਕੇ ਲੈਵਲ ਦਾ ਸਿਸਟਮ, ਜੋ ਕਿ ਪੱਛਮੀ ਸਿਸਟਮ, ਪਹਾੜੀ ਖੇਤਰਾਂ ਦੇ ਵਿੱਚ ਸਰਗਰਮ ਹੋਣ ਜਾ ਰਿਹਾ, ਜਿਹਦੇ ਨਾਲ ਪੰਜਾਬ ਹਰਿਆਣਾ ਦੇ ਵਿੱਚ ਮੀਂਹ ਦੇ ਆਸਾਰ ਵੀ ਲੱਗ ਰਹੇ ਨੇ। ਸੋ ਜੇਕਰ ਅੱਜ ਰਾਤ ਦੀ ਗੱਲ ਕਰੀਏ ਜੀ, ਮੌਸਮ ਐਸੇ ਦੇਖ ਸਕਦੇ ਹਾਂ ਕਿ ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਬਣਿਆ ਹੋਇਆ। ਤੜਕੇ ਸਵੇਰੇ ਅੱਜ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਜਿਹੜੀ ਆ ਦਰਜ ਹੋਈ ਸੀ ਅਤੇ ਦੁਪਹਿਰ ਵੇਲੇ ਧੁੱਪ ਵੀ ਜਿਹੜੀ ਹੈ ਬਹੁਤੇ ਖੇਤਰਾਂ ਦੇ ਵਿੱਚ ਚੜ੍ਹੀ ਹੈ। ਇਸ ਵੇਲੇ ਸੀਤ ਲਹਿਰ ਜ਼ੋਰਾਂ 'ਤੇ ਹੈ ਜੀ। ਸ਼ਾਮ ਦੇ ਲਗਭਗ ਅੱਠ ਵੱਜ ਰਹੇ ਨੇ ਅਤੇ ਕੜਾਕੇ ਦੀ ਠੰਡ ਦਾ ਦੌਰ ਹੈ ਜਿਹੜਾ ਜਾਰੀ ਹੈ। ਕੱਲ੍ਹ ਵੀ ਸਵੇਰੇ ਕੋਹਰਾ ਉਸੇ ਤਰ੍ਹਾਂ ਦਰਜ ਹੋਵੇਗਾ, ਕੋਹਰਾ ਪਏਗਾ ਬਹੁਤੇ ਖੇਤਰਾਂ ਦੇ ਵਿੱਚ ਅਤੇ ਧੁੰਦ ਦੇ ਵੀ ਆਸਾਰ ਰਹਿਣਗੇ। ਜ਼ਮੀਨੀ ਲੈਵਲ 'ਤੇ ਧੁੰਦ ਕੱਲ੍ਹ ਵੀ ਦਰਜ ਹੋ ਸਕਦੀ ਹੈ। ਅਤੇ ਇਸ ਤੋਂ ਇਲਾਵਾ ਜੀ ਕੱਲ੍ਹ ਪੁਰੇ ਦੀ ਹਵਾ ਵਾਪਸੀ ਕਰ ਸਕਦੀ ਹੈ, ਜਿਹਦੇ ਨਾਲ ਥੋੜ੍ਹੀ ਜਿਹੀ ਤਪਸ਼, ਥੋੜ੍ਹੀ ਜਿਹੀ ਗਰਮੀ ਥੋੜ੍ਹੀ ਜਿਹੀ ਵੱਧ ਸਕਦੀ ਹੈ, ਜਿਵੇਂ ਕਿ ਟੈਂਪਰੇਚਰ ਦੇ ਵਿੱਚ ਇੱਕ ਦੋ ਡਿਗਰੀ ਜਿਹੜੀ ਗਿਰਾਵਟ ਦਰਜ ਹੋ ਰਹੀ ਸੀ, ਹੁਣ ਇਜ਼ਾਫਾ ਕੱਲ੍ਹ ਦਰਜ ਹੋ ਸਕਦਾ। ਇਸ ਤੋਂ ਇਲਾਵਾ ਜੀ ਕੱਲ੍ਹ ਤੋਂ ਸਿਸਟਮ ਇੱਕ ਐਕਟੀਵੇਟ ਹੋਣ ਜਾ ਰਿਹਾ ਉੱਤਰ ਭਾਰਤ ਦੇ ਵਿੱਚ। ਰਾਜਸਥਾਨ, ਹਰਿਆਣਾ, ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਲੱਗਦੇ ਜਾਪ ਰਹੇ ਆ। ਕੱਲ੍ਹ ਦਸ ਤਰੀਕ ਦੀ ਸ਼ਾਮ ਤੋਂ ਰਾਜਸਥਾਨ ਦੇ ਵਿੱਚ ਪੱਛਮੀ ਸਿਸਟਮ ਸਰਗਰਮ ਹੋਵੇਗਾ ਅਤੇ ਰਾਜਸਥਾਨ ਦੇ ਉੱਤਰ ਪੂਰਬੀ ਖੇਤਰ, ਹਰਿਆਣਾ ਦੇ ਖੇਤਰ ਔਰ ਪੰਜਾਬ ਦੇ ਖੇਤਰਾਂ ਦੇ ਵਿੱਚ ਦਸ ਦੀ ਸ਼ਾਮ ਤੋਂ ਲੈ ਕੇ ਬਾਰਾਂ ਦੀ ਸਵੇਰ ਤੱਕ ਮੀਂਹ ਦੇ ਆਸਾਰ ਜਿਹੜੇ ਆ ਰਹਿਣਗੇ। ਅਗਲੇ ਜਿਹੜੇ ਬਹੱਤਰ ਘੰਟੇ ਹੋਣਗੇ, ਯਾਨੀ ਕਿ ਬਾਰਾਂ ਦੀ ਸਵੇਰ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਸੱਠ ਪੈਂਹਠ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ। ਕਿਹੜੇ ਜ਼ਿਲ੍ਹੇ ਹੋ ਸਕਦੇ ਨੇ? ਉਹ ਦੁਆਬਾ ਖੇਤਰ ਮੇਨ ਹੋ ਸਕਦਾ ਜੀ, ਪੁਆਧ ਖੇਤਰ ਅਤੇ ਮਾਲਵਾ ਖੇਤਰ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਸੰਗਰੂਰ, ਮਲੇਰਕੋਟਲਾ, ਮਾਨਸਾ, ਬਰਨਾਲਾ ਅਤੇ ਦੂਜੇ ਪਾਸੇ ਜੀ ਨਵਾਂਸ਼ਹਿਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਗੁਰਦਾਸਪੁਰ, ਪਠਾਨਕੋਟ ਤੱਕ ਮੀਂਹ ਲੱਗਣ ਦੇ ਜਿਹੜੇ ਆਸਾਰ ਨੇ। ਹਲਕੇ ਦਰਮਿਆਨੇ ਮੀਂਹ ਜਿਹੜੇ ਆ ਦਰਜ ਹੋਣਗੇ, ਕਿਤੇ ਕਿਤੇ ਲਿਮਟਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਦਰਜ ਹੋ ਸਕਦੀ ਹੈ। ਇਸ ਤੋਂ ਇਲਾਵਾ ਜੀ ਯੂਪੀ ਦੇ ਜਿਹੜੇ ਪੱਛਮੀ ਖੇਤਰ ਹੈ, ਸਹਾਰਨਪੁਰ, ਮੁਰਾਦਾਬਾਦ, ਮੁਜ਼ੱਫਰਨਗਰ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਦਰਮਿਆਨੇ ਛਰਾਟੇ ਲੱਗਣ ਦੇ ਆਸਾਰ ਰਹਿਣਗੇ। ਪੱਛਮੀ ਜ਼ਿਲ੍ਹਿਆਂ ਦੀ ਗੱਲ ਕਰੀਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਚੂਰੂ, ਬੀਕਾਨੇਰ ਯਾਨੀ ਕਿ ਰਾਜਸਥਾਨ ਦੇ ਖੇਤਰ, ਸਰਸਾ, ਫਤਿਹਾਬਾਦ, ਭਿਵਾਨੀ, ਕੁਰੂਕਸ਼ੇਤਰ, ਅੰਬਾਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਛਰਾਟੇ ਦੇ ਆਸਾਰ ਰਹਿਣਗੇ। ਅਤੇ ਪੰਜਾਬ ਦੇ ਪੱਛਮੀ ਖੇਤਰ ਹੈ ਜਿਹੜੇ ਫਿਰੋਜ਼ਪੁਰ, ਫਾਜ਼ਿਲਕਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਕਿਤੇ ਕਿਤੇ ਲਿਮਟਡ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਲੱਗ ਵੀ ਸਕਦੇ ਨੇ। ਇਸ ਤੋਂ ਇਲਾਵਾ ਇੱਕ ਜੇਕਰ ਤਾਜ਼ਾ ਰਿਪੋਰਟ ਦੇਖੀਏ, ਜੋ ਮੌਸਮ ਵਿਭਾਗ ਨੇ ਅੰਕੜੇ ਜਾਰੀ ਕੀਤੇ ਨੇ, ਗਿਆਰਾਂ ਤਰੀਕ ਦੇ ਲਈ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਗੜੇਮਾਰੀ ਦਰਜ ਹੋ ਸਕਦੀ ਹੈ ਹਰਿਆਣੇ ਦੇ ਵਿੱਚ, ਗੜੇਮਾਰੀ ਦੇ ਅਲਰਟ ਨੇ ਅਤੇ ਯੈਲੋ ਅਲਰਟ ਪੰਜਾਬ ਦੇ ਵਿੱਚ ਮੀਂਹ ਦੇ ਜਾਰੀ ਕੀਤੇ ਗਏ ਨੇ ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ। ਇਸ ਤੋਂ ਬਾਅਦ ਜੀ ਬਾਰਾਂ ਤਰੀਕ ਤੱਕ ਸਿਸਟਮ ਐਕਟੀਵੇਟ ਰਹੇਗਾ। ਤੇਰਾਂ, ਚੌਦਾਂ, ਪੰਦਰਾਂ ਨੂੰ ਫਿਰ ਤੋਂ ਇੱਕ ਵਾਰ ਧੁੰਦ ਦੀ ਜਿਹੜੀ ਆ ਵਾਪਸੀ ਜ਼ਬਰਦਸਤ ਹੋਏਗੀ ਅਤੇ ਕੜਾਕੇ ਦੀ ਠੰਡ ਇੱਕ ਵਾਰ ਫਿਰ ਤੋਂ ਸ਼ੁਰੂ ਹੋਏਗੀ। ਤੇਰਾਂ, ਚੌਦਾਂ, ਪੰਦਰਾਂ ਧੁੰਦ ਵਾਲੇ ਦਿਨ ਹੋਣਗੇ ਅਤੇ ਪੰਜਾਬ ਦੇ ਬਹੁਤੇ ਵੱਡੇ ਖੇਤਰ ਦੇ ਵਿੱਚ ਧੁੰਦ ਜਿਹੜੀ ਹੈ ਦਸ ਤੱਕ ਹੋਵੇਗੀ, ਜੋ ਕਿ ਅਗਲੇ ਤਿੰਨ ਚਾਰ ਦਿਨ ਉਸੇ ਤਰ੍ਹਾਂ ਬਰਕਰਾਰ ਰਹੇਗੀ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।